ਸਟਾਰਟ। ਸਿਹਤ ਸੰਭਾਲ ਅਤੇ ਸਿੱਖਿਆ ਸੁਧਾਰ ਦੇ ਦਾਅਵਿਆਂ ਨਾਲ ਸੂਬੇ ਦੀ ਸੱਤਾ ਉੱਤੇ ਕਾਬਜ਼ ਹੋਈ ਆਪ ਸਰਕਾਰ ਵੱਲੋਂ ਹੁਣ ਵਿਦਿਆਰਥੀਆਂ ਨੂੰ ਅੰਦਰੂਨੀ ਤੌਰ ਉੱਤੇ ਤੰਦਰੁਸਤ ਕਰਨ ਲਈ ਵੱਡਾ ਫੈਸਲਾ ਲਿਆ ਗਿਆ ਹੈ। ਡੰਡੀ। ਸਿਹਤ ਮੰਤਰੀ ਬਲਬੀਰ ਸਿੰਘ ਦੇ ਦਾਅਵੇ ਮੁਤਾਬਕ ਸਰਕਾਰ ਛੇਤੀ ਹੀ ਸਕੂਲਾਂ ਅਤੇ ਕਾਲਜਾਂ ਵਿੱਚ ਐਨਰਜੀ ਡਰਿੰਕਸ ਉੱਤੇ ਪਾਬੰਦੀ ਲਗਾਉਣ ਜਾ ਰਹੀ ਹੈ। ਡੰਡੀ। ਸਰਕਾਰ ਦਾ ਉਦੇਸ਼ ਹੈ ਕਿ ਵਿਦਿਆਰਥੀਆਂ ਵਿੱਚ ਖਾਣ-ਪੀਣ ਦੀਆਂ ਆਦਤਾਂ ਨੂੰ ਸੁਧਾਰਿਆ ਜਾਵੇ। ਡੰਡੀ। ਇਸ ਲਈ ਸਕੂਲਾਂ ਅਤੇ ਕਾਲਜਾਂ ਦੇ 500 ਮੀਟਰ ਦੇ ਦਾਇਰੇ ਵਿੱਚ ਐਨਰਜੀ ਡਰਿੰਕਸ ਦੀ ਵਿਕਰੀ ਉੱਤੇ ਰੋਕ ਰਹੇਗੀ। ਡੰਡੀ। ਇਸ ਤੋਂ ਇਲਾਵਾ ਸਕੂਲਾਂ, ਕਾਲਜਾਂ ਅਤੇ ਹਸਪਤਾਲਾਂ ਦੀਆਂ ਕੰਟੀਨਾਂ ਵਿੱਚ ਵਿਕਣ ਵਾਲੇ ਇਨ੍ਹਾਂ ਪਦਾਰਥਾਂ ਦੇ ਮਾੜੇ ਪ੍ਰਭਾਵਾਂ ਬਾਰੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਡੰਡੀ। ਇਸ ਵੇਲੇ ਇਹ ਪਾਬੰਦੀਆਂ ਲੱਗਣੀਆਂ ਸਮੇਂ ਦੀ ਲੋੜ ਵੀ ਹੈ। ਡੰਡੀ। ਇਸ ਤੋਂ ਪਹਿਲਾਂ ਸਕੂਲਾਂ ਕਾਲਜਾਂ ਦੇ ਇੱਕ ਤੈਅ ਦਾਇਰੇ ਵਿੱਚ ਤੰਬਾਕੂ ਵੇਚਣ ਉੱਤੇ ਵੀ ਸਰਕਾਰ ਪਾਬੰਦੀ ਲਗਾ ਚੁੱਕੀ ਹੈ। ਡੰਡੀ। ਬਾਲ ਮਨ ਤੋਂ ਹੀ ਬੱਚਿਆਂ ਵਿੱਚ ਇਸ ਵੇਲੇ ਸਹੀ ਖਾਣ-ਪੀਣ ਸੱਭਿਆਚਾਰ ਪੈਦਾ ਕਰਨ ਦੀ ਲੋੜ ਹੈ। ਡੰਡੀ। ਕੋਲਡ ਡਰਿੰਕਸ, ਐਨਰਜੀ ਡਰਿੰਕਸ, ਡੱਬਾ ਬੰਦ ਜੂਸ, ਚਿਪਸ, ਤਲੀਆਂ ਹੋਈਆਂ ਚੀਜ਼ਾਂ ਦਾ ਸਾਡੀ ਰੋਜ਼ਾਨਾ ਜ਼ਿੰਦਗੀ ਵਿੱਚ ਘੇਰਾ ਲਗਾਤਾਰ ਵਧ ਰਿਹਾ ਹੈ। ਡੰਡੀ। ਹਾਲਾਤ ਇਹ ਬਣ ਚੁੱਕੇ ਹਨ ਕਿ ਛੋਟੇ ਬੱਚੇ ਵੀ ਚਿਪਸ ਅਤੇ ਕੋਲਡ ਡਰਿੰਕਸ ਦੇ ਸ਼ੌਕੀਨ ਹਨ ਅਤੇ ਪਰਿਵਾਰ ਵੱਲੋਂ ਵੀ ਬਿਨਾਂ ਸੋਚੇ ਸਮਝੇ ਉਹਨਾਂ ਨੂੰ ਇਹ ਪਰੋਸਿਆ ਜਾ ਰਿਹਾ ਹੈ। ਡੰਡੀ। ਤਾਜ਼ਾ ਫੈਸਲੇ ਵਿੱਚ ਸਰਕਾਰ ਨੇ ਇਹ ਵੀ ਦਾਅਵਾ ਕੀਤਾ ਹੈ ਕਿ ਲੋਕਾਂ ਨੂੰ ਸਟਾਰਟ ਲੱਸੀ, ਨਿੰਬੂ, ਤਾਜ਼ਾ ਜੂਸ ਅਤੇ ਰਵਾਇਤੀ ਫਸਲਾਂ ਜਿਵੇਂ ਕਿ ਬਾਜਰਾ, ਜਵਾਰ ਅਤੇ ਰਾਗੀ ਤੋਂ ਬਣੀਆਂ ਹੋਈਆਂ ਚੀਜ਼ਾਂ ਲਈ ਉਤਸ਼ਾਹਿਤ ਕੀਤਾ ਜਾ ਰਿਹਾ ਹੈ। ਡੰਡੀ। ਖਾਸ ਤੌਰ ਉੱਤੇ ਸਿਹਤ ਵਿਭਾਗ ਵੱਲੋਂ ਸੂਬੇ ਦੇ ਹਸਪਤਾਲਾਂ ਵਿੱਚ ਇਨ੍ਹਾਂ ਚੀਜ਼ਾਂ ਨੂੰ ਵੇਚਣ ਦੀਆਂ ਹਦਾਇਤਾਂ ਦਿੱਤੀਆਂ ਗਈਆਂ ਹਨ। ਡੰਡੀ। ਐਨਰਜੀ ਡਰਿੰਕਸ ਸਾਡੇ ਖਾਣ-ਪੀਣ ਦਾ ਹਿੱਸਾ ਨਹੀਂ ਰਹੇ ਹਨ, ਸਗੋਂ ਇਹ ਪੱਛਮ ਦੇ ਪ੍ਰਭਾਵ ਅਤੇ ਹੱਦੋਂ ਵੱਧ ਇਸ਼ਤਿਹਾਰਬਾਜ਼ੀ ਕਾਰਨ ਲੋਕਾਂ ਵਿੱਚ ਹਰਮਨ ਪਿਆਰੇ ਹੋ ਰਹੇ ਹਨ ਡੰਡੀ। ਕੁਝ ਖਾਸ ਐਨਰਜੀ ਡਰਿੰਕਸ ਵਿੱਚ ਨਸ਼ਾ ਹੋਣ ਦੀ ਪੁਸ਼ਟੀ ਕੀਤੀ ਜਾ ਚੁੱਕੀ ਹੈ ਡੰਡੀ। ਇਹਨਾਂ ਕਾਰਨ ਬੱਚਿਆਂ ਵਿੱਚ ਸ਼ੂਗਰ, ਮੋਟਾਪਾ ਅਤੇ ਹੋਰ ਕਈ ਜਾਨਲੇਵਾ ਰੋਗ ਵੀ ਪੈਦਾ ਹੋ ਰਹੇ ਹਨ ਡੰਡੀ। ਇਹਨਾਂ ਵਿੱਚ ਸ਼ੱਕਰ ਅਤੇ ਕੈਫੀਨ ਦੀ ਮਾਤਰਾ ਸਿੱਧੇ ਤੌਰ ਉੱਤੇ ਸਿਹਤ ਵਿਗਾੜਦੇ ਹਨ ਡੰਡੀ। 500 ml energy drinks ਵਿੱਚ 200 ਗ੍ਰਾਮ ਕੈਫੀਨ ਪਾਈ ਜਾਂਦੀ ਹੈ ਡੰਡੀ। ਇੱਕ ਰਿਪੋਰਟ ਮੁਤਾਬਕ ਇਹਨਾਂ ਕਾਰਨ ਕਿਡਨੀ, ਦਿਲ, ਦੰਦਾਂ ਅਤੇ ਪੇਟ ਦੀਆਂ ਬਿਮਾਰੀਆਂ ਹੁੰਦੀਆਂ ਹਨ ਡੰਡੀ। ਬੇਸ਼ੱਕ ਸਰਕਾਰ ਆਪਣੇ ਪੱਧਰ ਉੱਤੇ ਇਹਨਾਂ ਹਾਨੀਕਾਰਕ ਐਨਰਜੀ ਡਰਿੰਕਸ ਨੂੰ ਪਾਬੰਦੀਆਂ ਦੇ ਦਾਇਰੇ ਵਿੱਚ ਲਿਆ ਰਹੀ ਹੈ, ਪਰ ਦੂਜੇ ਪਾਸੇ ਲੋਕਾਂ ਨੂੰ ਵੀ ਇਸ ਪ੍ਰਤੀ ਜਾਗਰੂਕ ਹੋਣ ਦੀ ਲੋੜ ਹੈ ਡੰਡੀ। ਵਿਦਿਆਰਥੀ 7 ਤੋਂ 8 ਘੰਟੇ ਹੀ ਸਕੂਲ ਜਾਂ ਕਾਲਜ ਵਿੱਚ ਗੁਜ਼ਾਰਦਾ ਹੈ, ਜਦਕਿ ਬਾਕੀ ਦਾ ਸਮਾਂ ਉਹ ਪਰਿਵਾਰ ਨਾਲ ਰਹਿੰਦਾ ਹੈ ਡੰਡੀ। ਵਿਦਿਆਰਥੀ ਕੀ ਖਾਂਦਾ ਅਤੇ ਪੀਂਦਾ ਹੈ, ਇਸ ਉੱਤੇ ਨਜ਼ਰ ਰੱਖਣੀ ਜਿੱਥੇ ਅਧਿਆਪਕ ਵਰਗ ਦੀ ਜ਼ਿੰਮੇਵਾਰੀ ਹੈ, ਉੱਥੇ ਹੀ ਇਹ ਪਰਿਵਾਰ ਦੇ ਧਿਆਨ ਵਿੱਚ ਵੀ ਹੋਣਾ ਚਾਹੀਦਾ ਹੈ ਡੰਡੀ।